ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਵਰਿੰਦਰ। ਫਰੈਂਡਸ, ਕਾਫੀ ਦਿਨਾਂ ਤੋਂ ਇਹ ਬਲੀਡਿੰਗ ਹਾਰਟ ਨੂੰ ਫਲਾਵਰਿੰਗ ਹੋ ਰਹੀ ਹੈ, ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ। ਸੋਚਿਆ ਕਿ ਚਲੋ ਅੱਜ ਵੀਡੀਓ ਬਣਾ ਦਾਂ ਕਿ ਫਸਟ ਟਾਈਮ ਹੈ ਇਹ ਇੰਨੀ ਫਲਾਵਰਿੰਗ ਹੋਈ, ਨਹੀਂ ਤਾਂ ਇੱਕਾ ਦੁੱਕਾ ਹੀ ਫਲਾਵਰ ਆਉਂਦੇ ਗਾਰਡਨ ਦੇ ਵਿੱਚ। ਇਹ 2 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਪਲਾਂਟ ਹੈ, ਕਿਉਂਕਿ ਇਹ ਡੈੱਡ ਹੋਇਆ ਸਮਝ ਕੇ ਮੈਂ ਇਹਨੂੰ ਕਿਆਰੀ ਵਿੱਚ ਲਗਾ ਦਿੱਤਾ ਸੀ। ਇੱਕ ਸਾਲ ਕੁਛ ਨਹੀਂ ਸੀ ਇਹਨੂੰ, ਕੁਛ ਵੀ, ਡੈੱਡ ਬ੍ਰਾਂਚ ਸੀ। ਇਹ ਦੇਖੋ, ਇਹ ਵਾਲੀ, ਤੇ ਮੈਂ ਇਹਨੂੰ ਜ਼ਮੀਨ 'ਚ ਲਗਾ ਦਿੱਤਾ ਸੀ ਤੇ ਇੱਕ ਸਾਲ ਬਾਅਦ ਇਸ ਤੋਂ ਇਹ ਬ੍ਰਾਂਚ ਆਈ ਸੀ ਤੇ ਫਿਰ ਇਹਦੀ ਮੈਂ ਰੀਪੋਟਿੰਗ ਕੀਤੀ ਸੀ ਪੋਟ ਦੇ ਵਿੱਚ। ਇਹਦੀ ਲੈਗੀ ਬ੍ਰਾਂਚ ਜਾ ਰਿਹਾ ਸੀ, ਬਹੁਤ ਲੰਬੇ ਲੰਬੇ ਫਲਾਵਰਿੰਗ, ਤੇ ਮੈਂ ਇਸ ਰਿੰਗ ਦੀ ਹੈਲਪ ਨਾਲ ਇਹਨੂੰ ਰਾਊਂਡ ਦੇ ਵਿੱਚ ਕੀਤਾ ਹੋਇਆ ਸੀ ਤੇ ਵਿੰਟਰ ਦੇ ਵਿੱਚ ਬਿਲਕੁਲ ਸੁੱਕ ਗਈ ਸੀ, ਫਿਰ ਉਹੀ ਸਿੰਗਲ ਬ੍ਰਾਂਚ ਰਹਿ ਗਈ ਸੀ ਤੇ ਮੈਂ ਇਹਦੀ ਹਾਰਡ ਪ੍ਰੂਨਿੰਗ ਕਰ ਦਿੱਤੀ। ਮੈਂ ਕਿਹਾ ਦੇਖੀ ਜਾਏਗਾ, ਖਤਮ ਹੀ ਆ ਪਲਾਂਟ, ਐਕਸਪੈਰੀਮੈਂਟ ਕਰਨ ਦੇ ਵਿੱਚ ਕੀ ਜਾਂਦਾ ਹੈ। ਜੋ ਐਕਸਪੈਰੀਮੈਂਟ ਕੀਤਾ, ਬਹੁਤ ਅੱਛਾ ਰਿਜ਼ਲਟ ਮਿਲਿਆ। ਇਹ ਦੇਖੋ, ਤੇ ਇਹ ਨਿਊ ਸ਼ੂਟ ਆ ਕੇ ਇਸ ਨੂੰ ਭਰਵੀਂ ਫਲਾਵਰਿੰਗ ਹੋਈ ਹੈ। ਕਿੰਨੇ ਛੋਟੇ ਛੋਟੇ ਫਲਾਵਰ ਹੈ ਤੇ ਵਿੱਚੋਂ ਇੱਕ ਰੈੱਡ ਕਲਰ ਦੀ ਸਟਿੱਕ ਆਉਂਦੀ ਹੈ, ਫਿਰ ਫਲਾਵਰ ਖਿਲਦਾ ਹੈ। ਤੇ ਇਸ ਤੇ ਨਾ ਕਿਸੇ ਕੀੜੇ ਦਾ ਵੀ ਅਟੈਕ ਹੋਇਆ ਹੋਇਆ। ਦੇਖੋ, ਇਹ ਲੀਫ ਕੱਟ ਕਰਦਾ ਆ, ਫਿਰ ਨੁਕਸਾਨ ਕਰਦਾ ਪਲਾਂਟ ਦਾ। ਮੈਂ ਕਾਫੀ ਲੱਭ ਰਹੀ ਹਾਂ ਵਿੱਚੋਂ, ਮੈਨੂੰ ਅਜੇ ਤੱਕ ਮਿਲਿਆ ਨਹੀਂ ਹੈਗਾ, ਹੈ ਨਾ। ਤੇ ਦੇਖੋ, ਸਵੇਰੇ ਸਵੇਰ ਦਾ ਟਾਈਮ ਹੈ, ਨਾਸ਼ਤਾ ਬਣ ਰਿਹਾ ਹੈ ਤੇ ਅੰਦਰ ਕੁੱਕਰ ਵੀ ਵਾਜਾਂ ਮਾਰੀ ਜਾ ਰਿਹਾ ਕਿ ਆ ਜਾਓ ਅੰਦਰ ਨੂੰ। ਚਲੋ, ਮੈਂ ਵੀਡੀਓ ਕੱਟ ਕਰਕੇ ਦੁਬਾਰਾ ਰਿਨਿਊ ਕਰਦੀ ਹਾਂ, ਗੈਸ ਬੰਦ ਕਰਾਂ ਮੈਂ। ਹੈਵੀ ਫਲਾਵਰਿੰਗ ਲਈ ਮੈਂ ਜੋ ਯੂਜ਼ ਕੀਤੀ ਹੈ, ਉਹ ਗੋਬਰ ਖਾਦ ਤੇ ਚਾਰਕੋਲ। ਦੇਖੋ, ਇਹ ਚਾਰਕੋਲ ਆ ਤੇ ਇਹਦੇ ਵਿੱਚ ਤੇ ਇੱਕ ਸਕੂਲੈਂਟ ਵੀ, ਥਾਊਜ਼ੈਂਡ ਆਫ ਮਦਰ ਵੀ ਵਿੱਚ ਗਰੋ ਹੋ ਗਿਆ ਆਪਣੇ ਆਪ ਹੀ। ਇਸ ਨੂੰ ਮੈਂ ਗਰੋ ਨਹੀਂ ਕੀਤਾ ਸੀਗਾ ਤੇ ਇਸ ਦੇ ਨਾਲ ਇਸ ਵਾਰੀ ਕਾਫੀ ਅੱਛਾ ਰਿਜ਼ਲਟ ਮਿਲਿਆ ਆ ਗੋਬਰ ਖਾਦ ਦਾ, ਕਿਉਂਕਿ ਸਾਰੇ ਪਲਾਂਟ ਮੇਰੇ ਜੋ ਰੀਨਿਊ ਆ, ਗਰੋ ਸੀ, ਸਾਰਿਆਂ ਨੂੰ ਮੈਂ ਗੋਬਰ ਖਾਦ ਹੀ ਦੇ ਕੀਤੀ ਆ ਤੇ ਅੱਛਾ ਰਿਜ਼ਲਟ ਮਿਲਿਆ ਆ। ਹੈਲਥ ਫਲਾਵਰਿੰਗ ਵੀ ਅੱਛੀ ਆ, ਜੋ ਪਲਾਂਟ ਰੀਗਰੋ ਹੋ ਰਹੇ ਆ, ਉਹ ਵੀ ਅੱਛੇ ਗਰੋ ਹੋ ਰਹੇ ਆ, ਕਿਉਂਕਿ ਨਹੀਂ ਤਾਂ ਪਹਿਲਾਂ ਮੈਂ ਬੋਨ ਮੀਲ, ਵਰਮੀ ਕੰਪੋਸਟ ਵਗੈਰਾ ਜ਼ਿਆਦਾ ਦਿੰਦੀ ਸੀ। ਵਰਮੀ ਕੰਪੋਸਟ ਵੀ ਚਲੋ ਨੈਚੁਰਲ ਆ, ਹੈ ਨਾ, ਪਰ ਮੈਂ ਉਹਦਾ ਕਾਫੀ ਇਸਤੇਮਾਲ ਕੀਤਾ ਤੇ ਪਲਾਂਟ 'ਤੇ ਕਾਫੀ ਅੱਛਾ ਇਫੈਕਟ ਪਿਆ, ਕਾਫੀ ਹੈਲਥੀ ਗਰੋ ਹੋਏ ਆ। ਠੀਕ, ਤੇ ਇਸ ਪਲਾਂਟ 'ਤੇ ਕੁਛ ਫਲਾਵਰਿੰਗ ਦੇਖ ਕੇ ਦਿਲ ਨੂੰ ਬੜੀ ਖੁਸ਼ੀ ਹੋਈ ਆ। ਤੇ ਦੇਖੋ, ਇੱਧਰ ਵੀ ਦੇਖੋ, ਜਿਹੜੇ ਵੇਸਟੇਜ ਹੁੰਦੇ ਆ, ਆਪਾਂ ਨਿਕਾਲ ਦਿੰਦੇ ਆ।
ਕਿਉਂਕਿ ਪਲਾਂਟਸ ਨੂੰ ਬਹੁਤ ਨੁਕਸਾਨ ਕਰਦੇ ਆ। ਕਾਫੀ ਦਿਨਾਂ ਤੋਂ ਫਲਾਵਰਿੰਗ ਹੋ ਰਹੀ ਹੈ ਤੇ ਇੱਕ ਪਲਾਂਟ ਹੋਰ ਮੈਂ ਸ਼ੇਅਰ ਕਰਾਂਗੀ, ਇਹ ਵੀ ਖਤਮ ਹੋ ਚੁੱਕਾ ਸੀ। ਇਹ ਜਿਨ੍ਹਾਂ ਕੋਲੋਂ ਮੈਨੂੰ ਇਹ ਪਲਾਂਟ ਮਿਲਿਆ ਸੀ, ਲਿਲੀ, ਪਤਾ ਨਹੀਂ, ਸੌਰੀ, ਮੈਨੂੰ ਇਹਦਾ ਨਾਮ ਲੈਪਰਡ ਲਿਲੀ ਆ, ਕੁਛ ਇਸ ਤਰ੍ਹਾਂ ਆ, ਪੂਰਾ ਨਾਮ ਨਹੀਂ। ਇਹਨਾਂ ਨੇ ਮੈਨੂੰ ਇੱਕ ਪਲਾਂਟ ਦਿੱਤਾ ਸੀ ਤੇ ਖਤਮ ਹੋ ਗਿਆ ਸੀ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਪੋਟਸ ਨਾ ਕੱਢਿਓ, ਇਹਦਾ ਬਲਬ ਵਿੱਚ ਹੀ ਰਹਿਣ ਦਿਓ, ਹੈ ਨਾ। ਇਹਦੇ ਰੂਟਸ ਰਹਿ ਗਏ ਤੇ ਇਹ ਰੀਗਰੋ ਹੋ ਰਿਹਾ ਤੇ ਨਾਲ ਦੋ ਪਲਾਂਟ ਹੋਰ ਵੀ ਗਰੋ ਹੋ ਰਹੇ। ਦੇਖੋ, ਰੋਣ ਧੋਣ ਵੀ ਮੈਂ ਬਹੁਤ ਪਾਇਆ ਸੀ ਤੇ ਪਲਾਂਟਸ ਦਾ ਅੱਛਾ ਰਿਜ਼ਲਟ ਵੀ ਮਿਲਿਆ। ਇੱਧਰ ਵੀ ਇਸ ਅਲਮੰਡਾ ਆ ਕਮੈਂਡੇ ਵਾਲਾ, ਮੈਂ ਚ ਕਨਫਿਊਜ਼ਨ ਹੀ ਰਹਿੰਦੀ ਹਮੇਸ਼ਾ ਮੈਨੂੰ। ਇਹਨੂੰ ਵੀ ਫਲਾਵਰਿੰਗ ਬਡਸ ਬਣ ਗਏ ਆ। ਇਹ ਵੀ ਰਿੰਗ ਤੇ ਲਗਾਇਆ ਹੋਇਆ। ਦੇਖੋ, ਜੋ ਉੱਪਰ ਨੂੰ ਲੈਗੀ ਬ੍ਰਾਂਚ ਜਾਂਦੇ ਆ, ਇਸ ਨੂੰ ਆਪਾਂ ਰਿੰਗ ਤੇ ਲਗਾ ਕੇ ਇਸ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ ਕਿ ਪਲਾਂਟ ਦੀ ਇੱਕ ਤਾਂ ਸੁੰਦਰਤਾ ਵੱਧ ਜਾਂਦੀ ਆ ਤੇ ਇੱਕ ਦੂਰੋਂ ਦੇਖਣ ਨੂੰ ਵੀ ਅੱਛਾ ਲੱਗਦਾ ਹੈ। ਬਸ ਇਹ ਛੋਟੀ ਜਿਹੀ ਵੀਡੀਓ ਆ, ਕੋਈ ਜ਼ਿਆਦਾ ਵੱਡੀ ਵੀਡੀਓ ਨਹੀਂ ਆਪਾਂ ਬਣਾਈ। ਸਿਰਫ ਬਲੀਡਿੰਗ ਹਾਰਟ ਦਾ ਖਾਸ ਸੀ ਵੀ ਚਲੋ ਅੱਛੀ ਫਲਾਵਰਿੰਗ ਦੇਖ ਕੇ ਖੁਸ਼ੀ ਹੋਈ ਆ ਵੀ ਫਲਾਵਰ ਅੱਛੇ ਬਣੇ ਆ, ਹੈ ਨਾ। ਤੇ ਬਰਡਸ ਦਿਖਾਉਂਦੀ ਆ, ਬਰਡਸ ਦੇ ਬੱਚੇ ਕਾਫੀ ਵੱਡੇ ਹੋ ਚੁੱਕੇ ਆ। ਪਤਾ ਬਰਡਸ ਤੋਂ ਡਰ ਲੱਗਦਾ, ਉਹ ਆ ਕੇ ਹੈ ਨਾ ਸਿਰ 'ਤੇ ਬੈਠ ਜਾਂਦੀ ਆ, ਫਿਰ ਡਰ ਲੱਗਦਾ ਕਿ ਮਾਰੇ ਨਾ। ਤੇ ਓਕੇ ਜੀ, ਆਪਾਂ ਬਰਡਸ ਤੋਂ ਦਿਖਾਉਂਦੇ ਆ। ਦੇਖਿਓ, ਇਹ ਟਰੀ ਤੇ ਆ ਕੇ ਬੈਠ ਜਾਂਦੀ ਆ। ਪਤਾ ਨਹੀਂ ਕੈਮਰਾ ਕੈਪਚਰ ਕਰ ਰਿਹਾ ਕਿ ਨਹੀਂ। ਹਾਂਜੀ, ਦੇਖੋ, ਇਹ ਦੇਖੋ ਬੈਠੇ। ਹਾਂ, ਇਹ ਬੁਲਬੁਲ ਦੇ ਬੱਚੇ ਆ। ਓਕੇ ਜੀ, ਵੀਡੀਓ ਪਸੰਦ ਆਏ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you.